ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਤਰੀਕ ਹੈਗੀ 19 ਸਤੰਬਰ 2025 ਤੇ ਆਪਾਂ ਚੱਲੇ ਹਾਂ ਦਿੱਲੀ ਏਅਰਪੋਰਟ ਨੂੰ ਫਰੀਦਕੋਟ ਤੋਂ। ਸਮਾਂ 2:15 ਦਾ ਹੋ ਗਿਆ। ਵੈਸੇ ਤਾਂ ਮੈਂ 3 ਵਜੇ ਤੁਰਨਾ ਸੀਗਾ, ਉਹ ਇਸ ਕਰਕੇ ਕਿਉਂਕਿ ਜਿਹੜੀ ਫਲਾਈਟ ਹੈਗੀ ਅੱਜ ਦੀ, ਉਹ ਹੈਗੀ ਹੈ AC 50, air Canada ਦੀ 50 ਨੰਬਰ ਫਲਾਈਟ, ਜਿਹੜੀ ਕਿ ਮੌਂਟਰੀਅਲ ਤੋਂ ਦਿੱਲੀ ਆਉਂਦੀ ਪਈ ਆ। ਤੇ ਹੁਣ ਜਦੋਂ ਮੈਂ ਚੈੱਕ ਕੀਤਾ, ਉਹ ਫਲਾਈਟ ਆਉਂਦੀ ਪਈ ਹੈ, 10:10 ਦਾ ਟਾਈਮ ਸੀ ਜਦੋਂ, ਹੁਣ ਦੇਖਿਆ ਤੇ 7 ਘੰਟੇ 'ਚ ਪਹੁੰਚ ਰਹੀ ਹੈ। ਕਹਿਣ ਦਾ ਮਤਲਬ ਵੀ 9:15, 9:30 ਦੇ ਵਿੱਚ ਪਹੁੰਚੀ ਜਾਂਦੀ ਹੈ। ਤੇ ਦੇਖਦੇ ਹਾਂ ਕਿੰਨੇ ਵਜੇ ਆਪਾਂ ਪਹੁੰਚਦੇ ਹਾਂ। ਫਲਾਈਟ ਵੈਸੇ ਤਾਂ ਜਲਦੀ ਆ ਤਾਂ ਜਾਂਦੀ ਹੈ। ਜਦੋਂ ਮੈਂ ਹਿਸਟਰੀ ਚੈੱਕ ਕੀਤੀ ਤਾਂ ਉਹਦੇ ਵਿੱਚ ਕਈ ਵਾਰੀ 9 ਵਜੇ ਵੀ ਆਈ ਵੀ ਹੈ, ਕਈ ਵਾਰੀ 10 ਵਜੇ ਵੀ ਲੈਂਡ ਹੋਈ ਹੈ। ਸੋ ਅੱਜ ਹਿਸਟਰੀ ਦੇ ਵਿੱਚ ਦੇਖ ਤਾਂ ਲਿਆ ਮੈਂ, ਤੇ ਦੇਖਦੇ ਹਾਂ ਅੱਜ ਫਲਾਈਟ ਕਿੰਨੇ ਵਜੇ ਆਉਂਦੀ ਹੈ। ਸੋ ਚੱਲਦੇ ਹਾਂ, ਰਸਤੇ ਦੇ ਵਿੱਚ ਦੇਖਦੇ ਹਾਂ ਮਾਹੌਲ ਕੀ ਬਣਦਾ। ਤੇ ਓਕੇ ਰਿਪੋਰਟ ਹੈ। ਗੱਡੀ ਵਾਸ਼ ਕਰਾ ਲਈ ਸੀ ਚੰਗੀ ਤਰ੍ਹਾਂ, ਵਾਸ਼ ਕਰਾ ਲਈ ਨਹੀਂ, ਕੀਤੀ ਹੈ ਵਾਸ਼। ਬਾਹਰੋਂ ਬਹੁਤ ਘੱਟ ਯੂਜ਼ ਕਰਦਾ ਮੈਂ, ਮਤਲਬ ਕਿ ਸਰਵਿਸ ਸਟੇਸ਼ਨ। ਤੇ ਓਕੇ ਰਿਪੋਰਟ ਹੈ, ਟਾਇਰ ਟੂਰ ਓਕੇ ਆਪਣੇ। ਚੱਲਦੇ ਹਾਂ ਜੀ ਦਿੱਲੀ ਏਅਰਪੋਰਟ ਨੂੰ, ਚੜ੍ਹਦੀ ਕਲਾ। ਗੱਡੀ ਸਟਾਰਟ ਕਰ ਲਈ ਹੈ, ਹਜੇ ਤੱਕ RPM high ਤੇ ਹੀ ਆਪਣਾ। ਜਦੋਂ RPM ਥੱਲੇ ਆਉਣਗੇ, ਉਸ ਤੋਂ ਬਾਅਦ ਆਪਾਂ AC ਚਲਾਵਾਂਗੇ ਗੱਡੀ ਦਾ। ਪ੍ਰਸ਼ਾਦਾ ਪਾਣੀ ਆਪਣਾ ਨਾਲ ਹੈ, ਸਲਾਦ ਹੈ ਤੇ ਪ੍ਰਸ਼ਾਦਾ ਹੀ ਹੈ, ਨਹੀਂ, ਸਲਾਦ ਤੇ ਉਹ ਹੈ, ਫਰੂਟ ਨਾਲ ਲੈ ਕੇ ਚੱਲਿਆ। ਤੇ ਮੈਂ ਕਾਫੀ ਟਾਈਮ ਤੋਂ ਨਾ ਡਾਈਟਿੰਗ ਤੇ ਆ। ਡਾਈਟਿੰਗ ਮਤਲਬ ਕਿ ਬਾਹਰਲਾ ਖਾਣਾ ਪੀਣਾ ਬਹੁਤ ਘੱਟ, ਮਤਲਬ ਮਿਨੀਮਲ ਜਿਹਾ। ਬਾਕੀ ਜਾ ਕੇ ਜਦੋਂ ਖੋਲ੍ਹਾਂਗੇ, ਉਦੋਂ ਹੀ ਪਤਾ ਲੱਗੂਗਾ ਵੀ ਨਾਲ ਕੀ ਘਰਦਿਆਂ ਨੇ <laughs> ਭੇਜਿਆ ਮੇਰੇ ਨਾਲ। ਤੇ ਭੁੱਜੇ ਛੋਲੇ, ਜੋ ਕਿ ਜੇ ਤੁਹਾਨੂੰ ਨੀਂਦ ਨੂੰਦ ਮਾੜਾ ਮੋਟਾ ਕਿਤੇ ਲੱਗੇ ਤੇ ਮੈਂ ਭੁੱਜੇ ਛੋਲੇ ਨਾਲ ਰੱਖਦਾ ਤੇ ਨਾਲੇ ਇਹ ਖਾ ਲਈਦਾ ਤੇ ਨਾਲੇ ਮਾਈਂਡ ਡਾਈਵਰਟ ਹੋ ਜਾਂਦਾ, ਹੋਰ ਕੁਝ ਨਹੀਂ ਹੁੰਦਾ ਇਹਦੇ ਵਿੱਚ। ਬਾਹਲੀ ਵੱਡੀ ਤੇ ਕੋਈ ਥਿਉਰੀ ਨਹੀਂ ਹੈਗੀ ਗੀ। ਜਦੋਂ ਮਾਈਂਡ ਡਾਈਵਰਟ ਹੋ ਗਿਆ ਨਾ, ਠੀਕ ਹੈ, ਤੇ ਉਦੋਂ ਤੁਹਾਡੀ ਨੀਂਦ ਮਾੜੀ ਮੋਟੀ ਟਲ ਜਾਂਦੀ ਆ। ਸੋ ਚਾਲੇ ਪਾਤੇ ਆਪਾਂ ਜੀ। ਹੇ ਵਾਹਿਗੁਰੂ ਜੀਓ, ਸੱਚਾ ਪਾਤਸ਼ਾਹ ਜੀਓ, ਤੁਹਾਡਾ ਮਨ ਬੱਚਾ ਦਿੱਲੀ ਦਾ ਸਫ਼ਰ ਕਰਨ ਜਾ ਰਿਹਾ, ਆਪ ਜੀ ਕਿਰਪਾ ਕਰਨੀ, ਇਸ ਮਨ ਬੱਚੇ ਨੂੰ ਦੁਨਿਆਵੀ ਚੀਜ਼ ਦਾ ਕੋਈ ਵਿਚਾਰ ਨਾ ਆਵੇ, ਆਪ ਜੀ ਦੀ ਕਥਾ ਸੁਣੇ, ਆਪ ਜੀ ਦਾ ਨਾਮ ਜਪੇ, ਆਪ ਜੀ ਕਿਰਪਾ ਕਰਨੀ, ਸੁੱਖ ਸ਼ਾਂਤੀ ਨਾਲ ਸਾਰਾ ਸਫ਼ਰ ਨਿਕਲ ਜਾਏ। ਵਾਹਿਗੁਰੂ ਜੀ ਕਿਰਪਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੋਲ ਦੇ ਵਿੱਚ ਪੈਸੇ ਪਾਤੇ ਹੋਏ ਆ, ਮਤਲਬ ਫਾਸਟੈਗ ਦੇ ਵਿੱਚ ਪੈਸੇ ਪਾਤੇ ਆ, ਟੋਲ 'ਚ ਨਹੀਂ ਪਾਏ ਗਏ। ਤੇ ਫਾਸਟੈਗ 'ਚ ਪੈਸੇ ਪਾਤੇ ਹੋਏ ਆ। ਤੇ ਬਾਕੀ ਜਿਹੜਾ ਆਪਣਾ MCD tax ਹੈ, ਉਹਦੇ ਵਿੱਚ ਵੀ ਪੈਸੇ ਆਲਰੇਡੀ ਪਏ ਨੇ, ਚਾਰਾ ਚੈੱਕ ਕਰ ਲਿਆ। ਤੇ ਆਪਣਾ ਹੁਣ ਜਿਹੜਾ ਮੇਨ ਕੰਮ ਹੈ ਬਸ CNG ਪਾਉਣੀ, ਤੇ ਹੋਰ ਕੋਈ ਆਪਣਾ ਖਰਚਾ ਪਾਣੀ ਹੈ ਨਹੀਂਗਾ।
ਸੰਸਾਰ ਸਾਗਰ ਵਿੱਚੋਂ ਤੁਸੀਂ ਲੰਘਣਾ ਚਾਹੁੰਦੇ ਹੋ, ਪਾਰ ਹੋਣਾ ਚਾਹੁੰਦੇ ਹੋ, ਤਾਂ ਉਹ ਬ੍ਰਹਮ ਨੂੰ ਪਛਾਣੋ ਜਿਸ ਨੇ ਇਹ ਪਸਾਰਾ ਕੀਤਾ ਹੈ। ਜੇ ਗੁਰੂ ਦੀ ਗੱਲ ਮੰਨਾਂਗੇ, ਸਾਡਾ ਗੁਰੂ ਕਹਿੰਦਾ, ਜਾਣੋ ਜੋਤ ਨਾ ਪੁੱਛੋ ਜਾਤੀ।
ਫਰੀਦਕੋਟ ਤੋਂ ਦਿੱਲੀ ਦੇ ਵਿੱਚ ਇੱਕੋ ਹੀ ਪੈਚ ਖਰਾਬ ਆਉਂਦਾ, ਉਹ ਹੈ ਬਾਜਾ ਤੋਂ ਬਰਨਾਲਾ ਰੋਡ। ਉਹਦੇ ਵਿੱਚ ਸਭ ਤੋਂ ਮੇਜਰ ਜਿਹੜਾ ਪਾਰਟ ਹੈਗਾ, ਉਹ ਹੈਗਾ ਭਗਤੇ ਤੋਂ ਜਲਾਲ ਦਾ ਰਸਤਾ। ਬਾਹਲੇ ਵੱਡੇ ਟੋਏ ਆ ਤੇ ਇਹਦੇ ਵਿੱਚ ਥੋੜ੍ਹਾ ਬਚਾ ਕੇ ਚੱਲਣਾ ਪੈਂਦਾ। ਬਾਕੀ ਆਲਮੋਸਟ ਰੋਡ ਸਾਰਾ ਕੰਪਲੀਟ ਵਧੀਆ, ਹਾਈਵੇ ਸਾਰਾ। ਸੋ ਘਰੋਂ ਤਾਂ ਪੂਰੀ ਮਿਹਨਤ ਲਾ ਕੇ ਆਈ ਦੀ ਹੈ ਗੱਡੀ ਧੋ ਕੇ, ਹਨਾ, ਵੀ ਲਿਸ਼ਕਾ ਕੇ ਲਿਆਈ ਦੀ ਹੈ, ਪਰ ਰਸਤੇ ਦਾ ਨਹੀਂ ਪਤਾ, ਜਿਵੇਂ ਭਦੌੜ, ਭਦੌੜ ਅੱਜ ਤੱਕ ਨਹੀਂ ਸੁਧਰਿਆ ਹੈਗਾ।
ਆਹ ਭਦੌੜ ਦਾ ਹਾਲ ਵੇਖ ਲਓ ਤੁਸੀਂ। ਤੇ ਸ਼ੁਕਰ ਹੈ ਵੀ ਇੱਥੋਂ ਦੇ ਲੋਕ ਇੰਨੇ ਚੰਗੇ ਆ, ਕਈਆਂ ਭਰਾਵਾਂ ਨੇ ਇਕੱਠੇ ਹੋ ਕੇ ਤੇ ਆਹ ਮਿੱਟੀ ਮੁੱਟੀ ਪਾ ਲਈ ਵੀ ਚਲੋ ਲਾਂਘਾ ਬਣ ਗਿਆ, ਤੇ ਨਹੀਂ ਤਾਂ ਔਖਾ ਹੈ ਭਾਈ। ਸਮਾਂ 3:45 ਤੇ ਆਪਾਂ ਪਹੁੰਚੇ ਹਾਂ ਹੰਡਿਆਏ ਕੋਲੇ CNG pump ਤੇ, ਥਿੰਕ ਗੈਸ ਦੇ। ਹੁਣ ਇੱਕ ਚੀਜ਼ ਮੈਂ ਵੇਖੀ ਹੈ, ਜਿਹੜੀ ਜਦੋਂ ਆਪਾਂ ਇੱਥੋਂ CNG ਪਾਉਂਦੇ ਨਾ, ਇਹਦੀ ਗੈਸ ਦੀ ਐਵਰੇਜ ਚੰਗੀ ਆਉਂਦੀ ਹੈ, ਜਿਹੜੀ ਦੂਜੀ ਹੈ ਨਾ, ਉਹਦੀ ਐਵਰੇਜ ਨਹੀਂ ਆਉਂਦੀ ਗੀ। ਜਿਵੇਂ ਹੁਣ ਅੱਗੇ ਜਿਵੇਂ ਬਰਨਾਲਾ ਕੋਲ ਆਊਗੀ ਆਪਣੇ, ਹੈ ਨਾ, ਬਰਨਾਲੇ ਕੋਲ ਹੋ ਗਈ, ਤੇ ਆਪਣੇ ਜਿੰਨੀਆਂ ਵੀ ਇੰਡੀਅਨ ਆਇਲ ਤੇ ਵਰਬੀਓ ਗੈਸ ਹੈ, ਜਿਹੜੀ ਸੰਗਰੂਰ ਕੋਲੇ ਹੋ ਗਈ, ਪਾਤੜਾਂ ਕੋਲ ਹੋ ਗਈ, ਉਹਨਾਂ ਦੀ ਨਾ ਜੇ ਇੱਥੋਂ ਪਵਾ ਕੇ ਵੀ ਵੇਖ ਲਓ, ਇੱਥੋਂ ਪਵਾ ਕੇ ਵੀ ਓਨੀ ਚੱਲਣੀ ਹੈ, ਤੇ ਤੁਸੀਂ ਇੱਥੋਂ 40 ਕਿਲੋਮੀਟਰ, 50 ਕਿਲੋਮੀਟਰ ਵੀ ਅੱਗੇ ਜਾਓਗੇ ਨਾ, ਫਿਰ ਵੀ ਓਨੀ ਚੱਲਣੀ ਹੈ। ਤੇ ਇਹ ਗੈਸ ਦਾ ਇੰਨਾ ਫਰਕ ਰਹਿ ਜਾਂਦਾ, ਠੀਕ ਹੈ। ਸੋ ਬਸ ਚੱਲਦੇ ਹਾਂ, 3:45 ਹੋ ਗਏ ਇੱਥੋਂ, ਤੇ ਆਪਾਂ ਹੋਰ 2 ਘੰਟਿਆਂ ਨੂੰ, 1.5 ਘੰਟੇ ਨੂੰ ਉੱਥੇ ਪਹੁੰਚ ਜਾਵਾਂਗੇ ਖਨੌਰੀ, ਫਿਰ ਉੱਥੇ ਟੈਕਸ ਕੱਟਦੇ ਹਾਂ। ਸਮਾਂ 3:54 ਤੇ ਹੁਣ ਮੈਂ ਫਲਾਈਟ ਚੈੱਕ ਕੀਤੀ ਹੈ, ਫਲਾਈਟ ਆ ਰਹੀ ਹੈ 5.25 ਘੰਟਿਆਂ ਦੇ ਵਿੱਚ, ਕਹਿਣ ਦਾ ਮਤਲਬ 9:15 ਵਜੇ। ਸੋ ਆਪਣੇ ਕੋਲ ਵੀ ਟਾਈਮ ਪੂਰਾ ਪੂਰਾ, ਪਰ ਕਹਿਣ ਦਾ ਮਤਲਬ ਵੀ ਆਪਾਂ ਹੁਣ ਮੈਂ ਕੀ ਕਰੂੰਗਾ ਵੀ ਖਨੌਰੀ ਜਾ ਕੇ ਬਸ ਸਿਰਫ ਇੱਕ ਟੈਕਸ ਕੱਟ ਕੇ ਤੇ ਨਾਲ ਦੀ ਨਾਲ ਨਿਕਲ ਜਾਂਗੇ। ਤੇ ਮੈਂ ਕਿਹੜਾ ਬਾਹਲਾ ਟਾਈਮ ਲਾਉਣਾ ਵੀ ਨਾ ਕਿਤੇ ਢਾਬੇ ਤੇ ਖੜਨਾ, ਚਾਹ ਪਾਣੀ ਨਹੀਂ ਪੀਂਦੇ ਆਪਾਂ। ਰੋਹਤਕ ਜਾ ਕੇ ਵੇਖਾਂਗੇ ਵੀ ਫਲਾਈਟ ਦਾ ਕੀ ਟਾਈਮ ਹੈ। ਟਾਈਮ 5:25 ਹੋ ਗਏ ਤੇ ਮੈਂ ਹਜੇ ਪਾਤੜਾਂ, ਸੌਰੀ, ਮੈਂ ਤਾਂ ਦੱਸਣਾ ਹੀ ਭੁੱਲ ਗਿਆ ਸੀ ਵੀ ਪਾਤੜਾਂ 'ਚ ਧਰਨਾ ਲੱਗ ਗਿਆ ਸੀਗਾ। ਸੋ ਧਿਆਨ ਸਾਰਾ ਉੱਧਰ ਹੋ ਗਿਆ ਤੇ ਹੁਣ ਜਾ ਕੇ ਨਿਕਲੇ ਆ। 5 ਕੁ ਵਜੇ ਤਾਂ ਮੈਂ ਇੱਥੇ ਆ ਗਿਆ ਸੀਗਾ, 5 ਕੁ ਵਜੇ ਮਤਲਬ ਕਿ ਹਾਂ, 5:25 ਤੇ ਹੁਣ ਜਾ ਕੇ ਨਿਕਲੇ ਆ। ਤੇ ਹੁਣ 3.5 ਘੰਟੇ ਇੱਥੋਂ ਦਾ ਸਫ਼ਰ ਹੈਗਾ, 3 ਤੋਂ 4 ਘੰਟੇ ਦਾ। ਫਿਲਹਾਲ ਇੱਥੇ 5:30 ਵੱਜ ਗਏ ਪਾਤੜਾਂ 'ਚ। ਐਂ ਫਸ ਗਏ ਹੁਣ ਟਰੱਕਾਂ ਦੇ ਵਿਚਾਲੇ। ਉੱਧਰ ਉਹ ਗੱਡੀ ਫਸ ਗਈ ਤੇ ਇੱਧਰੋਂ ਇਹ ਗੱਡੀ ਇੱਧਰ ਫਸ ਗਈ। ਹੋਏ ਰੱਬਾ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ। ਬਾਈ ਮਿਹਨਤ ਬਹੁਤ ਕਰੀ ਜਾਂਦਾ, ਪਰ ਲੋਕ ਆਖੇ ਨਹੀਂ ਲੱਗਦੇ ਗੇ। ਬਾਈ ਨੇ ਸਾਰੀ ਕਢਾਈ ਹੈ, ਦੋ ਬੰਦੇ ਹੋਣ ਤੇ ਐਂ ਫਾਇਦਾ ਹੋ ਜਾਂਦਾ। ਬੱਸਾਂ ਵਾਲੇ, ਟਰੱਕਾਂ ਵਾਲੇ ਸਾਰੇ ਵਖਤ ਪਾ ਰੱਖੇ ਆ, ਕੋਈ ਕਿੱਧਰ ਨੂੰ ਬੈਕ ਕਰੀ। ਤੇ ਵਾਹਿਗੁਰੂ ਕਿਰਪਾ ਕਰਨਾ। ਹੁਣ ਐਂ ਚੱਲੀ ਜਾਂਦਾ ਮਾਹੌਲ ਸਾਰਾ, ਚੱਲੀ ਐਂ ਜਾਂਦਾ, ਕੋਈ ਕਿੱਧਰੋਂ ਬੈਕ ਕਰੀ ਜਾਂਦਾ, ਕੋਈ ਕਿੱਧਰੋਂ ਬੈਕ ਕਰੀ ਜਾਂਦਾ। ਹੁਣ ਬੱਸ ਦੇ ਮਗਰ ਲਾਉਣੀ ਪੈਣੀ ਆ। ਇਹ ਬਾਈ ਨੂੰ ਕਹਿ ਦਈਏ। ਹਾਂਜੀ ਵਾਹਿਗੁਰੂ ਜੀ, ਪੂਰੇ 1 ਘੰਟੇ ਬਾਅਦ 5 ਵੱਜ ਗਏ 59 ਮਿੰਟ, 6 ਵੱਜ ਗਏ ਤੇ ਹੁਣ ਜਾ ਕੇ ਨਿਕਲਣ ਲੱਗੇ ਆਂ ਜੀ ਮੇਨ ਰੋਡ ਪਾਤੜਾਂ ਤੋਂ ਖਨੌਰੀ ਰੋਡ ਤੇ, ਜਿੱਥੇ ਸਿਰਫ 5 ਮਿੰਟ ਲੱਗਣੇ ਸੀ, ਉੱਥੇ ਆਪਾਂ ਨੂੰ ਘੰਟਾ ਲੱਗਿਆ। ਸੋ ਕਦੀ ਕਦੀ ਇਦਾਂ ਵੀ ਹੋ ਜਾਂਦਾ ਹੈ, ਰਾਹ ਪਿਆ ਜਾਣੀਏ ਤੇ ਵਾਹ ਪਿਆ ਜਾਣੀਏ। ਚਲੋ ਭਾਈ, ਹੁਣ ਚੱਲੀਏ ਦਿੱਲੀ ਨੂੰ। ਇੱਥੋਂ ਵਾਟ ਆਪਣੀ ਹੈਗੀ ਤਾਂ ਹੈ 3 ਤੋਂ 4.5 ਘੰਟਿਆਂ ਦੀ, ਬਟ ਕੀ ਹੈ ਕਿ ਚਲੋ ਉਹਨਾਂ ਨੂੰ ਕਵਾਂਗੇ ਵੀ ਭਾਈ ਆਹ ਮਾਹੌਲ ਹੈ। ਹੁਣ ਆਹ ਸਟੋਰੀਆਂ ਇਸੇ ਕਰਕੇ ਪਾਈਆਂ ਨਾ, ਵੀਡੀਓ ਬਣਾਈ ਜਾਂਦਾ ਵੀ ਭਾਈ ਪਤਾ ਲੱਗ ਜੇ, ਹਨਾ। ਤੇ ਵੀ ਮਜਬੂਰੀ ਸਾਡੀ ਵੀ ਆ, ਹੁਣ ਬਾਥਰੂਮ ਵੀ ਬੜੀ ਜ਼ੋਰ ਦੀ ਲੱਗਿਆ। ਪਹਿਲਾਂ ਤਾਂ ਹਲਕਾ ਹੋਵਾਂਗੇ, ਫਿਰ ਕਿਤੇ ਜਾ ਕੇ ਚੱਲਾਂਗੇ, ਫਿਰ ਹੀ ਕੰਮ ਕਰਦਾ ਦਿਮਾਗ ਤਾਂ।
ਤੇ ਸ਼ੁਕਰ ਹੈ ਵਾਹਿਗੁਰੂ ਦਾ, ਸ਼ੁਕਰ ਹੈ ਪਹੁੰਚ ਗਏ ਇੱਧਰ ਰੋਡ ਤੇ। ਅੱਜ ਤਾਂ ਕਮਾਲ ਹੋ ਗਈ ਵੀ ਟੋਲ ਤੇ ਵੀ ਟਾਈਮ ਲੱਗ ਗਿਆ, ਟੋਲ ਤੇ ਵੀ 10 ਮਿੰਟ ਲੱਗ ਗਏ। ਇੱਕ ਦੀ ਮਸ਼ੀਨ ਨਾ ਚੱਲੇ, ਦੂਜੇ ਤੇ ਗਿਆ, ਦੂਜੇ ਤੇ ਫਿਰ ਟਰੱਕ ਵਾਲਾ ਬਹਿ ਗਿਆ। ਓਏ ਹੋਏ ਵਾਹਿਗੁਰੂ। ਅੱਜ ਗੱਡੀ ਥੋੜ੍ਹੀ ਜਿਹੀ ਨਹੀਂ, 90 ਤੇ ਹੀ ਰੱਖਾਂਗੇ, ਕੋਈ ਗੱਲ ਨਹੀਂ। ਅੱਗੇ ਉੱਥੇ ਪਤਾ ਨਹੀਂ ਕਿੰਨਾ ਟਾਈਮ ਲੱਗਣਾ। ਤੇ ਬਸ ਹੋਰ ਆਰਾਮ ਨਾਲ ਜਾਵਾਂਗੇ, ਥੋੜ੍ਹਾ ਜਿਹਾ ਸੇਫ ਜਾਵਾਂਗੇ। ਐਂ ਹੋ ਜਾਂਦਾ ਵੀ ਯਾਰ ਟਾਈਮ ਚੱਲਿਆ ਤਾਂ ਮੈਂ ਪਹਿਲਾਂ ਹੀ ਆ, ਬਟ ਫਿਰ ਵੀ ਵੇਖ ਲਓ। ਅੱਜ ਦੀ ਦਿੱਲੀ ਦਾ ਨਾ ਐਡਵੈਂਚਰ ਹੋ ਗਈ। ਹੁਣ ਇੱਥੇ ਪੁਲਿਸ ਵਾਲੇ ਖੜ੍ਹੇ ਸੀ ਨਰਵਾਣੇ, ਤੇ ਮੈਨੂੰ ਰੁਕਾ ਕੇ, ਮੇਰੇ ਪਿੱਛੇ ਦੋ ਗੱਡੀਆਂ ਸੀ ਪਰਮਿਟ ਵਾਲੀਆਂ ਆਪਣੀਆਂ। ਕਹਿੰਦੇ ਰੋਕ ਲਿਆ ਪਹਿਲਾਂ, ਫਿਰ ਕਹਿੰਦਾ ਜਾ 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 ਤੂੰ, ਦੂਜੀ ਨੂੰ ਵੀ ਜਾ ਜਾ, ਪਤਾ ਨਹੀਂ ਕੀ ਸੀਗਾ। ਹੁਣ ਮੈਨੂੰ ਐਂ ਹੁੰਦਾ ਪਿਆ ਵੀ ਸ਼ਾਇਦ ਪਿੱਛੋਂ ਮੈਸੇਜ ਆਊਗਾ ਵੀ ਟੱਕਦੇ ਨੇ ਵੀ ਹਾਂ ਵੀ ਇਹਦਾ ਚੀਜ਼ ਦਾ ਚਲਾਨ ਕੱਟਦਾ। ਦੇਖੋ ਕੀ ਬਣਦਾ। ਪਰ ਅੱਜ ਕੱਲ੍ਹ ਨਾ, ਅੱਜ ਦਾ ਸਫ਼ਰ ਤਾਂ ਯਾਦ ਰਹੂਗਾ ਵੀ ਉੱਥੇ ਪਹਿਲਾਂ ਜਾਮ ਲੱਗਿਆ, ਉਹ ਤੋਂ ਫਲਾਈਟ ਘੰਟਾ ਪਹਿਲਾਂ ਆ ਗਈ। ਇੱਕ ਤਾਂ ਬੰਦੇ ਨੂੰ ਇਹ ਵੀ ਨਾ ਪਤਾ ਲੱਗੇ ਵੀ ਫਲਾਈਟ ਕਿੰਨੇ ਵਜੇ ਆਊਗੀ। 10 ਵਜੇ ਦੀ ਫਲਾਈਟ 9 ਵਜੇ ਆਈ ਜਾਂਦੀ ਆ। ਸੋ ਟਾਈਮ 8:20 ਤੇ ਮੈਂ ਹੁਣ ਪਹੁੰਚਿਆ ਮਿਲਨ ਢਾਬੇ ਤੇ। ਪਹੁੰਚ ਤਾਂ ਮੈਂ ਗਿਆ ਸੀ 8 ਵਜੇ ਤੇ ਇੱਥੇ ਹੁਣ ਕੌਫੀ ਪੀਤੀ ਹੈ ਤੇ ਬਸ ਚੱਲਦੇ ਹਾਂ ਹੁਣ ਏਅਰਪੋਰਟ ਨੂੰ। ਫਲਾਈਟ 9:30 ਆਊਗੀ, ਬਸ 10 ਕੁ ਮਿੰਟ ਨੂੰ ਹੋਰ ਨਿਕਲਦਾ। ਆ ਇੱਥੇ ਸਪੀਡ ਲਿਮਟ ਦੇਖਿਓ ਆਉਂਦੀ ਨਾ, ਇੱਥੇ ਬਲਿੰਕਰ ਲੱਗ ਜਾਂਦਾ, ਇਹਦਾ ਮਤਲਬ ਸਹੀ ਨਹੀਂ ਗੀ। ਆ ਮੇਰੀ ਸਪੀਡ ਲਿਮਟ ਹੈਗੀ ਹੁਣ 36 ਦੀ, ਨਹੀਂ ਹਾਂ 36 ਦੀ ਆਉਂਦੀ ਪਈ ਹੈ। ਟਨਲ ਐਂਡ ਆ ਗਿਆ, ਟਨਲ ਐਂਡ। ਚਲੋ ਗੁਰੂ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸੋ ਟਾਈਮ 10:10, ਜਦੋਂ ਫਲਾਈਟ ਆਉਣੀ ਸੀਗੀ ਉਸ ਟਾਈਮ ਤੇ ਆਪਾਂ ਪਹੁੰਚ ਗਏ ਪੂਰੇ ਏਅਰਪੋਰਟ ਤੇ। ਤੇ ਫਲਾਈਟ ਜਿਹੜੀ ਹੈ ਉਹ 9:40 ਤੇ ਲੈਂਡ ਹੋ ਚੁੱਕੀ ਹੈ ਤੇ ਆਪਾਂ ਬਸ ਜਾਂਦੇ ਹਾਂ ਹੁਣ ਤੇ ਉਹਨਾਂ ਨੂੰ ਰਿਸੀਵ ਕਰਦੇ ਹਾਂ ਜਾ ਕੇ। ਸੋ ਪਹੁੰਚ ਚੁੱਕੇ ਹਾਂ ਜੀ ਏਅਰਪੋਰਟ ਤੇ, ਠੀਕ ਠਾਕ ਪਹੁੰਚ ਗਏ, ਕੋਈ ਪ੍ਰੋਬਲਮ ਨਹੀਂ ਆਏਗੀ, ਸਮੇਂ ਨਾਲ ਪਹੁੰਚ ਗਏ, ਸ਼ੁਕਰ ਹੈ ਵਾਹਿਗੁਰੂ ਜੀ ਦਾ। ਚੱਲਦੇ ਹਾਂ, ਉਹਨਾਂ ਨੂੰ ਰਿਸੀਵ ਕਰਦੇ ਹਾਂ। ਮੈਨੂੰ ਐ ਸੀ ਵੀ ਸ਼ਾਇਦ ਉਹਨਾਂ ਨੂੰ ਨਾ ਵੇਟ ਕਰਨੀ ਪਊਗੀ, ਤੇ ਪਰ ਇਹਨਾਂ ਹੁੰਦਾ ਵੀ ਜੇ ਸਮੇਂ ਨਾਲ ਪਹੁੰਚ ਤਾਂ ਚੰਗਾ ਹੁੰਦਾ, ਜੇ ਹੁਣ ਆਪਾਂ ਨੂੰ ਰਸਤੇ 'ਚੋਂ ਰੁਕਾਵਟ ਮਿਲ ਗਈ ਹੈ ਨਾ। ਤੇ ਚਲੋ ਹੁਣ 10 ਵਜੇ ਮੈਂ ਠੀਕ ਐਂਟਰ ਕਰ ਗਿਆ ਸੀ ਪਾਰਕਿੰਗ ਦੇ ਵਿੱਚ। ਹੁਣ ਕਿੰਨਾ ਟਾਈਮ ਪਤਾ ਨਹੀਂ, 10:15 ਹੋ ਗਏ ਸ਼ਾਇਦ, 10:20 ਹੋ ਗਏ। ਅਜੇ ਤੱਕ ਬੈਗ ਰਿਸੀਵ ਕਰੀ ਜਾਂਦੇ ਆ। 11 ਵੱਜ ਜਾਣੇ ਮੈਨੂੰ ਲੱਗਦਾ ਇੱਥੇ। ਚਲੋ 11 ਵਜੇ ਚੱਲਾਂਗੇ ਆਪਾਂ ਇੱਥੋਂ। ਸੋ ਟਾਈਮ 11:10 ਤੇ ਆਪਣੇ ਫਲਾਈਟ ਆ ਗਈ ਆ, ਬੰਦੇ ਬਾਹਰ ਆ ਗਏ ਆ ਤੇ ਚੱਲੇ ਆ ਹੁਣ ਵਾਪਸੀ ਪਾਰਕਿੰਗ ਤੱਕ ਦਾ।
11:15 ਹੋ ਗਏ ਤੇ ਜਿਹੜੇ ਆ ਤਿੰਨ ਬੰਦੇ ਖੜੇ ਨਾ ਸਾਹਮਣੇ, ਇਹ ਕੀ ਕਰਦੇ ਆ, ਸਮਾਨ ਲਿਆਉਂਦੇ ਆ ਤੇ ਬਾਅਦ ਚ ਪੈਸੇ ਮੰਗਣ ਲੱਗ ਜਾਂਦੇ ਆ। ਸੋ ਇਹ ਮਾਹੌਲ ਆ ਇੱਥੋਂ ਦਾ, ਸਿਸਟਮ ਐਂ ਚੱਲਦਾ। ਇਹ ਇੱਥੋਂ 2 ਡਾਲਰ ਹੀ ਮੰਗਣ ਲੱਗ ਜਾਂਦੇ ਆ, ਐਂ ਕਰਨ ਲੱਗ ਜਾਂਦੇ ਆ। ਸੋ ਸਮਾਂ 6:35 ਤੇ ਆਪਾਂ ਪਹੁੰਚ ਗਏ ਆ ਫਰੀਦਕੋਟ। ਅਸਲ ਵਿੱਚ ਰਸਤੇ 'ਚ ਵੀਡੀਓ ਤਾਂ ਨਹੀਂ ਬਣਾਈ ਗਈ ਕਿਉਂਕਿ ਥੋੜਾ ਜਿਹਾ ਥੱਕ ਵੀ ਗਏ ਸੀਗੇ ਤੇ ਬਸ ਉਹੀ ਨਹੀਂ ਮੂਡ ਜਿਹਾ ਨਹੀਂ ਕੀਤਾ ਗਾ ਵੀਡੀਓ ਬਣਾਉਣ ਦਾ। ਬਸ ਇਹ ਮੇਰਾ ਸਫ਼ਰ ਸੀਗਾ ਦਿੱਲੀ ਏਅਰਪੋਰਟ ਦਾ। ਤੁਹਾਨੂੰ ਇਹ ਸਫ਼ਰ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।